ਉਹ ਠੇਕੇਦਾਰਾ ਹੈਗਾ।
ਹਾਂ ਹੈਗਾ, ਦੱਸ ਕੇ
31 ਮਾਰਚ ਵਾਲੀ ਪਈ ਇਹਦਾ ਕੋੜਿਆ ਦੇ ਦੇ ਕੋਈ ਪਈ।
ਦੱਸ ਕਿਹੜੀ ਸੀਗੇ?
ਸੌਂਫੀ ਦੇ ਦੇ।
ਲੈ ਫਿਰ।
ਕਿੰਨੇ ਦੀ ਆ ਇਹ?
ਇਹ 150 ਦੀ ਆ।
ਸਹੀ ਸਹੀ ਲਾ ਯਾਰ।
ਜਮਾਂ 31 ਮਾਰਚ ਵਾਲਾ ਰੇਟ ਆ ਯਾਰ।
ਉਹ ਦੇ ਦੇ ਠੇਕੇਦਾਰਾ, ਦੇ ਦੇ ਇਹਨੂੰ।
ਦੇ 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 ਦੇ।
ਮੇਰੇ ਕੋਲੇ 100 ਹੀ ਆ।
ਚੱਲ 100 ਦੇ ਦੇ ਫਿਰ।
ਆਪਣਾ ਹੀ ਬੰਦਾ ਯਾਰ ਇਹ ਵੀ, ਆਪਣੇ ਵਰਗਾ ਰੌਣਕੀ ਬੰਦਾ
ਕੋਈ ਨੀ, ਆਪਣਾ ਹੀ ਬੰਦਾ।
ਕਿਵੇਂ ਆ ਬਾਈ?
ਯਾਰ। ਉਹ ਠੀਕ ਆ, ਇਹਨੂੰ ਆਹ ਦੇਤੀ ਪਾਣੀ ਰੰਗੀ ਜੀ। ਇਹ ਠੇਕੇਦਾਰ ਕਿਹੜਾ ਯਾਰ ਕਮਾਈ ਦੇ ਲੱਕ ਇਹਨਾਂ ਦਾ ਬੰਨਾ ਆਪਣੇ ਵਰਗਾ।
ਇਹ ਕੁੜੀ ਆਵੇ ਉਹੀ ਪਾ ਦਿੰਦੇ ਆ ਸਾਲੇ।
ਉਹ ਵੀ ਸਾਡੇ ਨੂੰ ਅੱਜ ਕੀ ਗੱਲ ਬਣ ਗਈ?
ਉਹ ਬਾਈ ਯਾਰ ਟੈਨਸ਼ਨਾਂ ਹੀ ਬਹੁਤ ਆ ਕੁੜੀ ਆਵੀਆਂ।
ਉਹ ਥੋੜਾ ਪਾਲਾ।
ਟੈਨਸ਼ਨਾਂ ਦਾ ਪੁੱਛਣਾ ਭਰਾਵਾ, ਸਰਕਾਰਾਂ ਲੈ ਕੇ ਬਹਿ ਗਈਆਂ।
ਉਹ ਇਹ ਕੀ ਕਰਦੀ ਆ ਆਪਣੇ ਵਰਗਿਆਂ ਨੂੰ?
ਉਹ ਪਾਣੀ ਥੋੜਾ ਪਾ ਯਾਰ, ਸਾਨੂੰ ਆ ਕੁਛ ਨਹੀਂ ਕੀਤਾ ਅੱਗੇ ਇਹਨੇ।
ਇਹ ਨਕਲੀ ਹੈਗੀ, ਇਹਨਾਂ ਨੇ ਕੀ ਕਰਨਾ ਦੱਸ।
ਇਹ ਬਸ ਕੰਮ ਖਤਮ ਆ, ਘਰ ਦੀ ਕੱਢ ਕੇ ਪੀਆ ਕਰਕੇ ਫੇਰ ਗੱਡੀ ਚੱਲੂਗੀ।
ਹੈਗਾ ਬਾਈ।
ਸੰਧੂਆ ਕਿਵੇਂ ਆ?
ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਹੋਰ ਕੀ ਬਣਦਾ ਈ?
ਕੁਛ ਨਹੀਂ ਯਾਰ, ਬੰਦੇ ਲੱਗੇ ਸੀ ਖੇਤ ਲੈ ਕੇ ਜਾਣਾ ਸੀ ਸਮਾਨ।
ਤੇ ਬਹਿ ਜਾ, ਆ ਜਾ, ਬਹਿ ਜਾ।
ਮੈਂ ਬੈਠੇ ਬੈਠੇ ਵੇਖੀ ਛੱਡ ਕੇ ਜੇ।
ਉਹ ਵੇਖ,
ਨਹੀਂ ਨਹੀਂ, ਸੈੱਟ ਆ, ਸੈੱਟ ਆ ਮੈਂ ਠੀਕ।
ਚੱਲ ਠੀਕ ਆ।
ਉਹ ਭਰਾਵਾ ਬਾਲੀ ਪੀਂਦਾ ਇਹ। ਅਸੀਂ ਇਹਦਾ ਬੋਤਲ 'ਚ ਕੀ ਛੱਡਿਆ ਇਹਨੇ?
ਇਹਦਾ ਨਿੱਤ ਦਾ ਕੰਮ ਹੈ ਤੇ ਆ ਕੁੜੀ ਤੁਸੀਂ ਬੋਤਲ ਰੱਖੀ ਬੈਠੇ ਆ ਤੇ ਉਹ ਪੀ ਵੀ ਗਿਆ।
ਇਹਨੇ ਬੋਤਲ 'ਚ ਕੀ ਛੱਡਿਆ? ਹੋਰ ਇਹਦਾ ਰੋਜ਼ ਦਾ ਕੰਮ ਆ ਭਰਾਵਾ।
ਬਾਲੀ ਪੀਂਦਾ
ਬਾਹਲੀ ਪੀਣ ਲੱਗ ਗਿਆ ਇਧਰੋਂ।
ਆ ਤੂੰ ਵੀ ਪੀ ਇੰਨੀ ਕੀ ਯਾਰ, ਕੰਮ ਹੀ ਨਹੀਂ ਨਹੀਂ ਪੀਣੀ ਪਊਗੀ, ਬੇਜੇ ਬਹਿ ਗਿਆ ਪੀਣੀ ਪਊਗੀ।
ਉਹ ਮੈਂ ਤਾਂ ਯਾਰ ਰਹਿਣ ਦਿੰਦਾ। ਚੱਲ ਫਿਰ ਇੱਕ ਲਾ ਲੈਨੇ ਆ, ਕਹਿੰਨੇ ਆ ਤਾਂ ਯਾਰ।
ਹੋਰ
ਦਾਰੂ ਤਾਂ ਨਾਲ ਜੱਟ ਦੇ ਸੁਰਗਾਂ ਤੱਕ ਜਾਊਗੀ, ਦਾਰੂ ਤਾਂ ਨਾਲ ਜੱਟ ਦੇ ਸੁਰਗਾਂ ਤੱਕ। ਮਾਫ ਕਰਨਾ ਭੈਣ ਜੀ, ਮੈਂ ਵੇਖਿਆ ਨਹੀਂ।
ਉਹ ਵੇਖ ਕੁੜੀ ਆ ਵਾ ਡੱਕਿਆ ਏ। ਉਹ ਕੰਜਰ ਦੇ ਮੈਸਾਂ, ਇਹਨਾਂ ਤੋਂ ਕਾਹਦੀ ਮਾਫੀ ਮੰਗਦਾ ਐ?
ਉਹ ਇਹਦਾ ਵੀ ਸਰਿਆ ਹੀ ਪਿਆ ਯਾਰ, ਜਮਾਂ ਹੀ ਯਾਰ।
ਜੈ ਵੱਡੀ ਜੀ ਦੀਦਾ ਨਹੀਂ ਤੈਨੂੰ।
ਕਮਾਲ ਦਾ ਪਿੰਡ ਆ, ਸਾਰੀਆਂ ਖੁੱਲੀਆਂ ਹੀ ਛੱਡ ਛੱਡੀਆਂ।
ਉਹ ਦੇਖ ਬੁੜੀਆਂ ਵੱਜਦਾ ਫਿਰਦਾ ਸੈੱਟ ਲੋ ਸਾਲੇ ਨੂੰ।
ਲੋਏ।
ਕੀ ਹੋ ਗਿਆ ਬਾਈ?